ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਕੋਟ ਬਾਬਾ ਦੀਪ ਸਿੰਘ ਦੀ ਵਿਦਿਆਰਥਣ ਪਰੀ ਨੇ 12ਵੀਂ ਪ੍ਰੀਖਿਆ ਵਿੱਚੋਂ ਅੰਮ੍ਰਿਤਸਰ ਵਿੱਚ ਪਹਿਲਾ ਸਥਾਨ ਹਾਸਲ ਕੀਤਾ। 12ਵੀਂ ਜਮਾਤ ਦੀ ਬੋਰਡ ਪ੍ਰੀਖਿਆ ਵਿੱਚ ਪਰੀ ਨੇ 500 ਵਿੱਚੋਂ 494 ਅੰਕ ਲਏ ਅਤੇ ਅੰਮ੍ਰਿਤਸਰ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਅਤੇ ਪੰਜਾਬ ਦੇ ਵਿੱਚ ਛੇਵਾਂ ਸਥਾਨ ਹਾਸਲ ਕੀਤਾ। ਇਸ ਮੌਕੇ ਪਰੀ ਨਾਲ ਗੱਲਬਾਤ ਕਰਨ ਤੇ ਉਸ ਨੇ ਦੱਸਿਆ ਕਿ 12ਵੀਂ ਤੋਂ ਬਾਅਦ ਉਹ BCA ਕਰਨਾ ਚਾਹੁੰਦੀ ਹੈ ਅਤੇ ਉਸ ਨੇ ਆਪਣੇ ਏਮ ਬਾਰੇ ਦੱਸਿਆ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ IPS ਅਫਸਰ ਬਣਨਾ ਚਾਹੁੰਦੀ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਗੁਰੂ ਨਗਰੀ ਦੀ ਸੇਵਾ ਕਰ ਸਕੇ। ਇਸ ਮੌਕੇ ਪਰੀ ਦੇ ਮਾਪੇ ਖੁਸ਼ ਨਜ਼ਰ ਆਏ ਅਤੇ ਉਹਨਾਂ ਨੇ ਪੰਜਾਬ ਸਰਕਾਰ ਅੱਗੇ ਅਪੀਲ ਕੀਤੀ ਕਿ ਸਾਡੀ ਬੱਚੀ ਦਾ ਸੁਪਨਾ ਹੈ ਕਿ ਉਹ IPS ਅਫਸਰ ਬਣਨਾ ਚਾਹੁੰਦੀ ਹੈ ਅਤੇ ਉਸ ਦੇ ਇਸ ਸੁਪਨੇ ਨੂੰ ਸਾਕਾਰ ਕਰਨ ਦੇ ਲਈ ਪੰਜਾਬ ਸਰਕਾਰ ਵੱਲੋਂ ਜੋ ਵੀ ਮਦਦ ਹੋ ਸਕਦੀ ਹੈ, ਉਹ ਸਾਡੀ ਬੱਚੀ ਦੀ ਜ਼ਰੂਰ ਕੀਤੀ ਜਾਵੇ, ਤਾਂ ਜੋ ਇੱਕ ਗਰੀਬ ਘਰ ਦੀ ਬੱਚੀ IPS ਅਫਸਰ ਬਣ ਕੇ ਗੁਰੂ ਨਗਰੀ ਅੰਮ੍ਰਿਤਸਰ ਅਤੇ ਪੰਜਾਬ ਦਾ ਨਾਂ ਰੋਸ਼ਨ ਕਰ ਸਕੇ ਅਤੇ ਗੁਰੂ ਨਗਰੀ ਦੀ ਸੇਵਾ ਕਰ ਸਕੇ। ਹਾਂਜੀ ਬੱਚੇ, ਸਭ ਤੋਂ ਪਹਿਲੇ ਤੇ ਆਪਣਾ ਨਾਮ ਤੇ ਕਿਹੜੇ ਸਾਲ ਤੋਂ ਤੁਸੀਂ ਸਰਕਾਰੀ ਸਕੂਲ 'ਚ ਦਾਖਲ ਹੋਏ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਪਰੀ ਹੈ। ਮੈਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਕੋਟ ਬਾਬਾ ਦੀਪ ਸਿੰਘ ਦੀ 12ਵੀਂ ਜਮਾਤ ਦੀ ਵਿਦਿਆਰਥਣ ਹਾਂ ਤੇ ਮੈਂ ਜਦੋਂ 8ਵੀਂ ਜਮਾਤ ਦੇ ਵਿੱਚ ਇਸ ਸਕੂਲ ਦੇ ਵਿੱਚ ਦਾਖਲਾ ਲਿਆ ਸੀ ਤੇ 12ਵੀਂ ਤੱਕ ਮੈਂ ਹੁਣ ਉਸੇ ਸਕੂਲ ਦੇ ਵਿੱਚ ਹਾਂ। 8ਵੀਂ ਦੇ ਵਿੱਚ 2020 ਦੇ ਵਿੱਚ ਮੈਂ ਇਸ ਸਕੂਲ ਦੇ ਵਿੱਚ ਦਾਖਲਾ ਲਿਆ ਸੀ।
ਤੇ ਸਭ ਤੋਂ ਪਹਿਲਾਂ ਤੇ ਪਰੀ, ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਕਿ ਤੁਸੀਂ ਅੰਮ੍ਰਿਤਸਰ ਦੇ ਵਿੱਚ ਅੰਮ੍ਰਿਤਸਰ ਦਾ ਨਾਂ ਰੋਸ਼ਨ ਤੇ ਕੀਤਾ ਹੀ ਹੈ, ਆਪਣੇ ਸਕੂਲ ਦਾ ਨਾਂ ਰੋਸ਼ਨ ਕੀਤਾ ਤੇ ਆਪਣੇ ਮਾਪਿਆਂ ਦਾ ਵੀ ਨਾਂ ਰੋਸ਼ਨ ਕੀਤਾ। ਪਲੱਸ 2 ਕਲਾਸ ਦੇ ਵਿੱਚੋਂ ਤੁਹਾਡਾ ਹੁਣ ਨਤੀਜਾ ਅੱਜ ਹੀ ਆਇਆ ਤੇ ਕਿੰਨੇ ਪਰਸੈਂਟ ਨੰਬਰ ਤੁਸੀਂ ਲਏ ਨੇ ਤੇ ਕਿੰਨਿਆਂ ਚੋਂ ਕਿੰਨੇ ਨੰਬਰ ਆਏ ਨੇ?
ਪਲੱਸ 2 ਦੇ ਵਿੱਚੋਂ ਜਿਹੜਾ ਅੱਜ ਨਤੀਜਾ ਆਇਆ, ਮੇਰੇ ਮਾਰਕਸ ਸੀ 500 ਦੇ ਵਿੱਚੋਂ 494 ਮਾਰਕਸ ਸੀ ਤੇ ਪਰਸੈਂਟੇਜ ਮੇਰੀ 98.8% ਸੀ।
ਗੁੱਡ, ਇਹਦੇ ਵਾਸਤੇ ਤੁਹਾਨੂੰ ਬਹੁਤ-ਬਹੁਤ ਵਧਾਈਆਂ। ਤੇ ਅੱਜ ਕੱਲ੍ਹ ਦੇ ਬੱਚੇ ਜਿਹੜੇ ਨੇ, ਖਾਸ ਕਰ ਟੀਵੀ ਦੇਖ ਲਿਆ ਜਾਂ ਮੋਬਾਈਲ ਦੇ ਉੱਤੇ ਪ੍ਰੋਪਰ ਜ਼ਿਆਦਾ ਬੱਚੇ ਰਹਿੰਦੇ ਨੇ, ਤੇ ਕਿੰਨੇ ਘੰਟੇ ਦੀ ਤੁਹਾਡੀ ਸਟੱਡੀ ਸੀ ਤੇ ਕੀ ਸੋਚਿਆ ਮਨ 'ਚ, ਕੀ ਬਣਨਾ ਚਾਹੁੰਦੇ ਹੋ?
ਮੈਂ ਰੋਜ਼ਾਨਾ ਸਕੂਲ ਵੀ ਪੜ੍ਹ ਕੇ ਆਉਂਦੀ ਸੀ, ਘਰੇ ਆ ਕੇ ਜੋ ਹੋਮਵਰਕ ਜਾਂ ਅਸਾਈਨਮੈਂਟਸ ਮਿਲਦੇ ਸੀ ਉਹ ਵੀ ਕਰਦੀ ਸੀ ਤੇ ਥੋੜ੍ਹਾ ਬਹੁਤਾ ਟਾਈਮ ਆਪਣੀ ਸੈਲਫ ਸਟੱਡੀ ਨੂੰ ਵੀ ਦਿੰਦੀ ਸੀ। ਤੇ ਇਸ ਤੋਂ ਇਲਾਵਾ ਮੈਂ ਵੀ ਫੋਨ ਵੇਖਦੀ ਸੀ ਆਪਣਾ ਥੋੜ੍ਹਾ ਬਹੁਤਾ ਮਨੋਰੰਜਨ ਕਰਨ ਦੇ ਲਈ, ਜੋ ਕਿ ਜ਼ਰੂਰੀ ਹੁੰਦਾ। ਮੈਂ ਸੋਚਦੀ ਹਾਂ ਅੱਧਾ ਕੁ ਘੰਟਾ ਫੋਨ ਵੇਖਣਾ ਗਲਤ ਨਹੀਂ ਹੁੰਦਾ। ਤੇ ਮੈਂ ਚਾਹੂੰਗੀ ਕਿ ਬੱਚੇ ਜੋ ਆ ਫੋਨ ਵੇਖਦੇ ਆ, ਪਰ ਫੋਨ ਦੇ ਵਿੱਚ ਉਹ ਆਪਣੇ ਨਾਲ ਜੋ ਉਹਨਾਂ ਨੂੰ ਲਾਭ ਦੇ ਸਕਣ ਉਹ ਚੀਜ਼ਾਂ ਵੇਖਣ ਤੇ ਜ਼ਿਆਦਾ ਵਧੀਆ। ਜਿਵੇਂ ਹੁਣ ਸਕੂਲ ਵਿੱਚ ਤੁਹਾਨੂੰ ਕੋਈ ਚੈਪਟਰ ਨਹੀਂ ਸਮਝ ਆਇਆ, ਤੁਸੀਂ ਘਰੇ ਆ ਕੇ YouTube 'ਤੇ ਦੁਬਾਰਾ ਉਹ ਚੈਪਟਰ ਦੇਖ ਸਕਦੇ, ਇਹਦੇ ਨਾਲ ਤੁਸੀਂ ਫੋਨ ਵੀ ਦੇਖ ਲਓਗੇ ਤੇ ਤੁਹਾਡਾ ਕੰਮ ਵੀ ਹੋ ਜਾਏਗਾ।
ਪ੍ਰੋਪਰਲੀ ਮੌਕਾ ਆਇਆ ਕਿ ਜਿਹਦੇ ਵਿੱਚ ਮਾਪਿਆਂ ਦੇ ਨਾਲ ਵੀ ਹੱਥ ਵੰਡਾਇਆ ਪੜ੍ਹਾਈ ਦੇ ਨਾਲ ਨਾਲ?
ਹਾਂਜੀ, ਮਾਪਿਆਂ ਦੇ ਨਾਲ ਹੱਥ ਵੰਡਾਇਆ। ਹਰ ਘਰ ਦੇ ਵਿੱਚ ਟਾਈਮ ਹੁੰਦਾ ਕਿ ਕਈ ਵਾਰੀ ਮੰਮੀ ਪਾਪਾ ਠੀਕ ਨਹੀਂ ਹੁੰਦੇ ਤੇ ਕੰਮ ਕਰਾਉਣਾ ਪੈ ਜਾਂਦਾ ਵਾ।
ਤੇ ਆਹ ਗੱਲ ਠੀਕ ਵੀ ਆ, ਅਗਰ ਅਸੀਂ 10-15 ਮਿੰਟ ਘਰ ਦੇ ਕੰਮ ਨੂੰ ਦਿੰਦੇ ਹਾਂ ਤੇ ਸਾਡੀ ਸਟੱਡੀ ਤੇ ਬਹੁਤਾ ਇਫੈਕਟ ਨਹੀਂ ਪਾਉਂਦਾ।
ਤੇ ਬਣਨਾ ਕੀ ਚਾਹੁੰਦੇ ਹੋ? ਕੀ ਏਮ ਹੈ ਤੁਹਾਡਾ? ਕਿਹੜੀਆਂ ਮੰਜ਼ਿਲਾਂ ਨੂੰ ਤੁਸੀਂ ਛੂਹਣਾ ਚਾਹੁੰਦੇ ਹੋ? ਕਿਉਂਕਿ ਅੰਮ੍ਰਿਤਸਰ 'ਚ ਪਹਿਲਾ ਸਥਾਨ ਤੁਸੀਂ ਪ੍ਰਾਪਤ ਕੀਤਾ।
ਮੈਂ UPSC ਦੇ ਥਰੂ IPS exam ਦੇਣਾ ਚਾਹੁੰਦੀ ਤੇ ਇੱਕ IPS officer ਬਣਨਾ ਚਾਹੁੰਦੀ ਹਾਂ।
ਕਿਹੜੇ ਕੋਰਸ ਦੇ ਵਿੱਚ ਤੁਸੀਂ ਐਡਮਿਸ਼ਨ ਲਓਗੇ?
ਅਜੇ ਅਸੀਂ ਸੋਚਦੀ ਪਈ ਹਾਂ ਮੈਂ ਕਿ ਮੈਂ BCA ਦੇ ਵਿੱਚ, ਬੈਚਲਰ ਆਫ ਕੰਪਿਊਟਰ ਐਪਲੀਕੇਸ਼ਨ ਦੇ ਵਿੱਚ ਮੈਂ ਐਡਮਿਸ਼ਨ ਲਵਾਂ।
ਕੰਪਿਊਟਰ ਹੀ ਕਿਉਂ?
ਕੰਪਿਊਟਰ ਦਾ ਸਕੋਪ ਬਹੁਤ ਜ਼ਿਆਦਾ ਹੋਣ ਡਿਆ। ਅਸੀਂ ਡਿਜੀਟਲ ਦੁਨੀਆ ਨਾਲ ਜੁੜਾਂਗੇ ਤੇ ਅਸੀਂ ਆਪਣੇ ਆਪ ਨੂੰ ਹੋਰ ਜ਼ਿਆਦਾ ਵਿਕਸਿਤ ਕਰ ਸਕਦੇ ਹਾਂ, ਸਾਡਾ ਵਿਕਾਸ ਹੋਏਗਾ, ਤੇ ਤਾਂ ਮੈਂ ਸੋਚਦੀ ਹਾਂ ਮੈਨੂੰ BCA ਕਰਨੀ ਚਾਹੀਦੀ ਹੈ।
ਅਧਿਆਪਕਾਂ ਵੱਲੋਂ ਕਿਹੋ ਜਿਹੀ ਸਪੋਰਟ ਰਹੀ ਤੁਹਾਨੂੰ?
ਟੀਚਰਸ ਹਮੇਸ਼ਾ ਹੀ ਸਪੋਰਟਿਵ ਰਹੇ। ਅਗਰ ਤੁਹਾਨੂੰ ਕੋਈ ਚੈਪਟਰ ਨਹੀਂ ਸਮਝ ਆਉਂਦਾ, ਤੁਸੀਂ ਟੀਚਰਸ ਨੂੰ ਜਾ ਕੇ ਪੁੱਛੋ, ਤੁਹਾਨੂੰ ਦੁਬਾਰਾ ਉਸ ਚੈਪਟਰ ਨੂੰ ਥੋਰੋਲੀ ਰੀਡ ਕਰਵਾਉਣਗੇ, ਤੁਹਾਨੂੰ ਸਮਝਾਉਣਗੇ। ਕੋਈ ਵੀ ਕਨਸੈਪਟ ਇਹੋ ਜਿਹਾ ਨਹੀਂ ਹੋਏਗਾ ਜਿਹੜਾ ਤੁਹਾਨੂੰ ਕਹਿਣਗੇ ਕਿ ਰਹਿਣ ਦਿਓ ਬੱਚੇ, ਸਾਰਾ ਕਰਾਉਂਦੇ ਨੇ, ਚੈਪਟਰ ਪੂਰਾ ਪੂਰਾ ਕਰਾਉਂਦੇ ਨੇ ਉਹ।
ਤੇ ਕੋਈ ਵਜ਼ੀਫਾ ਵਗੈਰਾ ਵੀ ਪਹਿਲਾਂ ਫਿਊਚਰ ਦੇ ਵਿੱਚ ਤੁਹਾਨੂੰ ਮਿਲ ਚੁੱਕਾ?
ਸਰ, ਵਜ਼ੀਫਾ 10th ਦੇ ਵਿੱਚ ਵੀ ਮੈਂ ਮੈਰਿਟ 'ਚ ਆਈ ਸੀ ਤੇ 1800 ਰੁਪਇਆ ਮੈਨੂੰ ਮੈਰਿਟ ਸਕਾਲਰਸ਼ਿਪ ਚੈੱਕ ਦੇ ਥਰੂ ਮਿਲੀ ਸੀ ਤੇ ਚੰਡੀਗੜ੍ਹ ਦੇ ਵਿੱਚ 10,000 ਰੁਪੀਸ ਮਿਲੇ ਸੀ, ਗਵਰਨਰ ਜੀ ਨੇ ਦਿੱਤੇ ਸੀ ਸਾਨੂੰ ਉਸ ਟਾਈਮ ਦੇ। ਤੇ ਹਰਗੋਬਿੰਦ ਖੁਰਾਣਾ ਸਕਾਲਰਸ਼ਿਪ ਲੱਗੀ ਸੀ, ਜਿਹਦੇ ਤਹਿਤ 20,000 ਰੁਪੀਸ ਆਏ ਸੀ ਮੈਨੂੰ।
ਪਲੱਸ 2 ਕਲਾਸ ਦੇ ਵਿੱਚ ਕਿਹੜਾ ਵਿਸ਼ਾ ਜਿਹੜਾ ਹੈਗਾ ਆ ਜਿਹਦੇ 'ਚ ਤੁਹਾਨੂੰ ਆਪਣੇ ਆਪ 'ਚ ਮਹਿਸੂਸ ਹੋਇਆ ਕਿ ਮੈਨੂੰ ਇਸ ਵਿਸ਼ੇ ਦੀ ਹੋਰ ਤਿਆਰੀ ਦੀ ਲੋੜ ਆ, ਮੈਂ ਹੋਰ ਇਸ ਵਿਸ਼ੇ ਨੂੰ ਪੜ੍ਹਨਾ ਚਾਹਾਂਗੀ, ਜਾਂ ਜਿਹੜਾ ਔਖਾ ਲੱਗਾ ਸਬਜੈਕਟ ਕਿਹੜਾ ਸੀ?
ਇਕਨੋਮਿਕਸ। ਇਕਨੋਮਿਕਸ ਇਹੋ ਜਿਹਾ ਸਬਜੈਕਟ ਆ, ਤੁਸੀਂ ਜਿੰਨਾ ਪੜ੍ਹੋਗੇ ਉਨਾ ਘੱਟ। ਜਿਵੇਂ ਅਕਸਰ ਬੱਚੇ ਕਹਿੰਦੇ ਨਾ ਮੈਥਸ, ਕਿ ਮੈਥਸ ਬਹੁਤ ਟਫ ਹੁੰਦਾ ਵਾ, ਸਾਨੂੰ ਹੋਰ ਚਾਹੀਦਾ ਵਾ ਕਰਨਾ, ਪ੍ਰੈਕਟਿਸ, ਪ੍ਰੈਕਟਿਸ। ਮੈਥਸ ਵੀ ਆ ਤੇ ਨਾਲ ਇਕਨੋਮਿਕਸ ਵੀ ਆ। ਇਕਨੋਮਿਕਸ ਆਪਣੇ ਆਪ 'ਚ ਬੜਾ ਬਰੋਡ ਸਬਜੈਕਟ ਆ, ਜਿਹੜਾ ਚੈਪਟਰ ਪੜ੍ਹੋਗੇ ਅੱਗੇ ਉਹਦੇ ਹੋਰ ਕੁਐਸਚਨਸ ਨਿਕਲਦੇ ਜਾਣਗੇ ਤੇ ਨਾਲ ਗ੍ਰਾਫਸ, ਥਿਊਰੀਜ਼, ਬਹੁਤ ਜ਼ਿਆਦਾ ਕੁਛ, ਤੇ ਮੈਨੂੰ ਲੱਗਦਾ ਸੀ ਕਿ ਮੈਨੂੰ ਇਹ 'ਚ ਜ਼ਿਆਦਾ ਤਿਆਰੀ ਕਰਨੀ ਚਾਹੀਦੀ ਹੈ।
ਹਾਂਜੀ ਮੈਮ, ਸਭ ਤੋਂ ਪਹਿਲੇ ਤੇ ਤੁਹਾਡਾ ਨਾਮ ਤੇ ਤੁਸੀਂ ਆਪਣੇ ਬੱਚੇ ਨੂੰ ਕਿਸ ਤਰ੍ਹਾਂ ਪ੍ਰਿਪੇਅਰ ਕੀਤਾ ਕਿ ਜਿਸ ਤਰ੍ਹਾਂ ਜਿਵੇਂ ਕਿ ਗੁੱਡੀ ਨੇ ਦੱਸਿਆ ਕਿ ਮੇਰੇ ਕੋਲੋਂ ਮਦਰ ਮੇਰੇ ਕੰਮ ਵੀ ਨਹੀਂ ਸੀ ਕਰਵਾਉਂਦੇ, ਤੇ ਕਿਸ ਤਰ੍ਹਾਂ ਤੁਸੀਂ ਪ੍ਰੋਪਰਲੀ ਇਸ ਬੱਚੀ ਨੂੰ ਪ੍ਰਿਪੇਅਰ ਕੀਤਾ ਤਾਂ ਜੋ ਅੱਜ ਉਹਨੇ ਅੰਮ੍ਰਿਤਸਰ ਦਾ ਨਾਂ ਰੋਸ਼ਨ ਕੀਤਾ ਤੇ ਤੁਹਾਡਾ ਨਾਂ ਰੋਸ਼ਨ ਕੀਤਾ? ਹਾਂਜੀ।
ਦੇਖੋ, ਪਹਿਲੇ ਮੇਰਾ ਨਾਮ ਰਜਨੀ ਹੈ, ਮੈਂ ਪਰੀ ਦੀ ਮੰਮੀ ਹਾਂ। ਠੀਕ ਹੈ, ਕੰਮ ਤੇ ਘਰ ਦੇ ਹੁੰਦੇ ਹੀ ਰਹਿਣੇ ਨੇ। ਬੱਚੇ ਸਾਡੇ ਹਾਲਤ ਇਸ ਤਰ੍ਹਾਂ ਦੀ ਨਹੀਂ ਹੈਗੀ ਕਿ ਅਸੀਂ ਟਿਊਸ਼ਨ ਰਖਵਾ ਸਕੀਏ। ਜੇ ਬੱਚਾ ਆਪਣੀ ਮਿਹਨਤ ਦੇ ਨਾਲ ਹੀ ਪੜ੍ਹਦਾ ਰਿਹਾ ਤੇ ਇਹ ਬਹੁਤ ਹੀ ਵਧੀਆ ਹੈ ਕਿ ਇਹਨੇ ਸਾਨੂੰ ਤੰਗ ਨਹੀਂ ਕੀਤਾ ਕਿ ਮੇਰੇ ਪੇਪਰ ਆਉਣ ਵਾਲੇ ਨੇ ਜਾਂ ਕੁਛ ਆ, ਮੇਰੀ ਟਿਊਸ਼ਨ ਰਖਵਾਓ ਜਾਂ ਕੁਛ ਕਰੋ। ਸਾਨੂੰ ਆਪਣੇ ਬੱਚੇ ਤੇ ਮਾਣ ਹੈ ਕਿ ਆਪਣੀ ਮਿਹਨਤ ਦੇ ਬਲ ਤੇ ਹੀ ਇਹ ਸਥਾਨ ਤੇ ਪਹੁੰਚੀ ਹੈ।
ਤੇ ਕਦੀ ਘਰ ਦਾ ਕੰਮ ਵੀ ਕਰਵਾਇਆ ਬੱਚੇ ਕੋਲੋਂ?
ਕਿ ਜਦੋਂ ਮੈਂ ਠੀਕ ਨਹੀਂ ਹੁੰਦੀ, ਮੈਨੂੰ ਦਮੇ ਦੀ ਸ਼ਿਕਾਇਤ ਹੈ, ਤੇ ਜਦੋਂ ਮੈਂ ਨਹੀਂ ਠੀਕ ਹੁੰਦੀ ਤੇ ਉਦੋਂ ਮੇਰੀਆਂ ਦੋਨੇ ਬੇਟੀਆਂ ਮੇਰੀ ਹੈਲਪ ਕਰਦੀਆਂ ਨੇ।
ਹੁਣ ਬੱਚੀ IPS ਬਣਨਾ ਚਾਹੁੰਦੀ ਹੈ ਤੇ ਪ੍ਰਸ਼ਾਸਨ ਤੋਂ ਕੀ ਮਦਦ ਦੀ ਮੰਗ ਕਰਨੀ ਚਾਹੋਗੇ?
ਮਦਦ ਦੀ ਇਹੀ ਹੈ ਕਿ ਜੇ ਜਿੱਥੋਂ ਤੱਕ ਹੈਲਪ ਹੋ ਸਕੇ ਮੇਰੇ ਬੱਚੇ ਦੀ ਹੋਣੀ ਚਾਹੀਦੀ ਹੈ ਕਿ ਅੱਗੋਂ ਇਹ ਵੱਧ ਸਕੇ।
ਹਾਂਜੀ ਸਰ, ਤੁਹਾਡਾ ਨਾਮ ਤੇ ਅੱਜ ਪਰੀ ਨੇ ਪੂਰੇ ਅੰਮ੍ਰਿਤਸਰ ਦਾ ਨਾਂ ਰੋਸ਼ਨ ਕੀਤਾ, ਤੁਹਾਡਾ ਨਾਂ ਰੋਸ਼ਨ ਕੀਤਾ, ਕੀ ਮਹਿਸੂਸ ਕਰ ਰਹੇ ਹੋ?
ਬਹੁਤ ਹੀ ਜ਼ਿਆਦਾ ਖੁਸ਼ੀ ਹੋ ਰਹੀ ਹੈ ਇਸ ਗੱਲ ਦੀ, ਜੋ ਬੱਚੇ ਨੇ ਮਿਹਨਤ ਕੀਤੀ ਹੈ ਵੀ ਰੰਗ ਲਿਆਈ ਹੈ।
ਤੇ ਆਪਣਾ ਮਿਹਨਤ ਨਾਲ ਹੀ ਕੀਤਾ ਇਹਨੇ ਜੋ ਪੜ੍ਹਾਈ ਕੀਤੀ ਹੈ। ਇਹ ਅੱਗੋਂ ਵੀ ਪੜ੍ਹੇ ਲਿਖੇ, ਆਪਾਂ ਤਾਂ ਇਹ ਕੋਸ਼ਿਸ਼ ਕਰਾਂਗੇ ਆਪਣੇ ਵੱਲੋਂ ਜਿੰਨੀ ਹੋ ਸਕਦੀ ਹੈ, ਇਹਨੂੰ ਪੜ੍ਹਾ ਲਿਖਾ ਕੇ ਕੁਛ ਬਣ ਜੇ, ਜੇ ਬਣ ਸਕਦੀ ਹੈ ਤੇ ਮਿਹਨਤ ਕਰਕੇ ਕੁਛ ਬਣਨਾ ਚਾਹੁੰਦੀ, ਹਾਸਿਲ ਕਰਨਾ ਚਾਹੁੰਦੀ ਕਰੇ। ਸ਼ੁਕਰਗੁਜ਼ਾਰ ਹੋਵਾਂਗੇ ਉਹਨਾਂ ਦੇ, ਸਰਕਾਰ ਦੇ ਧੰਨਵਾਦੀ ਹੋਵਾਂਗੇ ਵੀ ਜੇ ਕੁਛ ਹੈਲਪ ਕਰਨ ਤੇ ਇਹਦੀ ਪੜ੍ਹਾਈ ਵਾਸਤੇ, ਪੜ੍ਹ ਲਿਖ ਕੇ ਕੁਛ ਨਾ ਕੁਛ ਕਰ ਸਕੇਗੀ, ਕੁਛ ਨਾ ਕੁਛ ਦਿਖਾ ਸਕੇਗੀ।
ਹੁਣ ਜਿਵੇਂ ਉਹਦਾ ਸੁਪਨਾ ਆ, IPS ਬਣਨਾ ਚਾਹੁੰਦੀ ਹੈ ਗੁੱਡੀ।
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ?
ਪਰ ਖੁਸ਼ੀ ਹੁੰਦੀ ਸਾਨੂੰ ਜੇ IPS ਬਣਨਾ ਚਾਹੁੰਦੀ ਹੈ, IPS ਬਣੇ। ਤੇ ਜੇ ਆਪਾਂ ਤੇ ਆਪਣੇ ਜੋ ਜਿੰਨੀ ਮਿਹਨਤ ਹੋ ਸਕਦੀ ਹੈ, ਮਾਂ ਪਿਓ ਕਰ ਸਕਦੇ, ਉਨੀ ਕਰਨਾ ਚਾਹਾਂਗੇ, ਹੋਵੇ ਵੱਧ ਤੋਂ ਵੱਧ। ਤੇ ਬਾਕੀ ਉਹ ਪਰਮੇਸ਼ਵਰ ਦੇ ਹੱਥ ਹੈ, ਪਰਮਾਤਮਾ ਦੇ। ਤੇ ਬਾਕੀ ਸਰਕਾਰ ਸਾਡੀ ਬੈਠੀ ਹੈ, ਜੇ ਕੁਛ ਹੈਲਪ ਕਰ ਸਕਦੀ ਹੈ ਤੇ ਬੜੇ ਸ਼ੁਕਰਗੁਜ਼ਾਰ ਹੋਵਾਂਗੇ।